ਜਿੱਥੇ ਇੱਕ ਪਾਸੇ ਪੰਜਾਬ ਦੇ ਨੌਜਵਾਨ ਚੰਗੀ ਨੌਕਰੀ ਲਈ ਪੜ੍ਹਾਈ ਕਰ ਰਹੇ ਨੇ, ਉੱਥੇ ਹੀ ਪੰਜਾਬ ਸਰਕਾਰ ਵੀ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਵਧੀਆ ਉਪਰਾਲੇ ਕਰ ਰਹੀ ਹੈ। ਇਸੇ ਕੜੀ ਦੇ ਤਹਿਤ ਪੰਜਾਬ ਦੇ ਵੱਖ-ਵੱਖ ਸਕੂਲਾਂ ਦੇ 600 ਬੱਚਿਆਂ ਨੂੰ ਕੈਂਪ ਲਗਾ ਕੇ ਨੀਟ ਅਤੇ JEE ਦੇ ਪੇਪਰਾਂ ਦੀ ਤਿਆਰੀ ਕਰਵਾਈ ਜਾ ਰਹੀ ਹੈ। ਇਸ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ ਤੇ ਇਸ ਮੌਕੇ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਵੀ ਕਰਦੇ ਨਜ਼ਰ ਆਏ।
हम यहाँ आए हैं अमृतसर स्कूल में बच्चों को पढ़ाने के लिए, ठीक है। ये punjab government के थ्रू बहुत ही अच्छा एक इनिशिएटिव है। बहुत वैरायटी वैरायटी का बच्चा हम देख रहे हैं। हमें लाइक कुछ गैप्स दिख रहे हैं बच्चों में कि इनके ऊपर वर्क करना चाहिए। बच्चे जो हैं वो बहुत ज़्यादा वो है कि वो अपने लाइफ में कुछ करना चाहते हैं, ठीक है। तो उनको एक बेटर एजुकेशन के लिए, एक बेटर उनको मोटिवेट करने के लिए, एक बेटर फ्यूचर के लिए हम सब यहाँ पे इकट्ठे हुए हैं और मुझे लगता है ये बहुत अच्छा इनिशिएटिव है, ये आगे चल के बहुत अच्छा करेगा।
बच्चों का रिस्पांस कैसा मिला?
बहुत अच्छा है, बहुत अच्छा है।
इससे पहले आप कहाँ किस जगह पढ़ाते हैं?
मैं फिजिक्स वाला में ही पढ़ाती थी।
जो एक गवर्नमेंट का उपराला है, ये आपको कैसा लगा, मान सरकार का जो?
बहुत अच्छा है। ये इनिशिएटिव बहुत पहले होना चाहिए था, ठीक है, मैं तो ये मानती हूँ। और ये इनिशिएटिव चलो अब हुआ है तो बहुत अच्छा हुआ है, बच्चों के पर्सपेक्टिव से ये बहुत अच्छा है।
कहाँ कहाँ से बच्चे आए हैं लगभग कितने?
ये पंजाब में ही अलग अलग एरियाज से आए हुए हैं, ठीक है। जैसे इनका एक टेस्ट कंडक्ट हुआ था, इसके थ्रू ये सब आए थे यहाँ पे, ठीक है। और इसके बाद जितने बच्चों को इन्होंने कांटेक्ट किया था उनमें से मतलब 90% या 99% बच्चे यहाँ आ गए हैं, ठीक है। That is very very good number.
Education minister ने कहा कि और भी उपराले करेंगे, ऐसे लगता है कि होंगे आगे जाके ऐसे?
हाँ जी, डेफिनेटली होंगे। और ये एक छोटा कैंप है, it might be possible कि आगे जाके बहुत बड़े बड़े कैंप्स होंगे।
हरजोत बैंस जी का धन्यवाद करना चाहते हैं कि उपराला किया है?
सॉरी, दोबारा बोलेंगे आप?
हरजोत बैंस जो कि एजुकेशन मिनिस्टर हैं, उनका धन्यवाद करना चाहते हैं।
हाँ जी, बहुत धन्यवाद करना चाहिए।
ਇਹ ਵਿੰਟਰ ਕੈਂਪ ਐਸਓਈ ਸਕੂਲਾਂ ਦਾ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਉਹ ਪੰਜਾਬ ਸਰਕਾਰ ਔਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਕੰਡਕਟ ਕੀਤਾ ਜਾ ਰਿਹਾ ਹੈ। ਇਸ ਵਿੰਟਰ ਕੈਂਪ ਦੇ ਵਿੱਚ ਐਸਓਈ ਸਕੂਲਾਂ ਦੇ 600 ਵਿਦਿਆਰਥੀ ਭਾਗ ਲੈ ਰਹੇ ਹਨ। ਮੇਨ ਮੰਤਵ ਇਸ ਕੈਂਪ ਦਾ ਹੈ JEE ਔਰ ਨੀਟ ਦੀ ਫ੍ਰੀ ਕੋਚਿੰਗ ਦੇਣਾ ਔਰ ਇਹ ਜਿਹੜੀ ਕੋਚਿੰਗ ਹੈ ਅਵੰਤੀ ਔਰ ਫਿਜ਼ਿਕਸ ਵਾਲਾ ਵੱਲੋਂ ਪ੍ਰਾਈਵੇਟ ਜਿਹੜੀ ਹੈ ਕੋਚਿੰਗ ਦਿੱਤੀ ਜਾ ਰਹੀ ਹੈ। ਬੱਚਿਆਂ ਨੂੰ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਆ ਔਰ ਇਸ ਕੋਚਿੰਗ ਦੇ ਨਾਲ ਨਾਲ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫ੍ਰੀ ਪ੍ਰੋਵਾਈਡ ਕੀਤਾ ਜਾ ਰਿਹਾ। ਔਰ ਇਹਦੇ ਵਿੱਚ ਜਿਹੜੇ ਸਾਡੇ 600 ਬੱਚੇ ਭਾਗ ਲੈ ਰਹੇ ਹਨ, ਉਹ ਬਹੁਤ ਹੀ ਡਿਸਪਲਿਨ ਦੇ ਵਿੱਚ, ਬੜੇ ਅੱਛੇ ਮਾਹੌਲ ਦੇ ਵਿੱਚ ਉਹਨਾਂ ਨੂੰ ਇਹ ਜਿਹੜੀ ਆ ਉਹ ਕੋਚਿੰਗ ਦਿੱਤੀ ਜਾ ਰਹੀ ਆ। ਔਰ ਉਹਨਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਫੁੱਲ ਡੇ ਸ਼ਡਿਊਲ ਆ, ਜਿਸ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਉਹ ਫ੍ਰੀ ਜਿਹੜਾ ਵਾ ਫੂਡ ਦਿੱਤਾ ਜਾ ਰਿਹਾ ਵਾ ਔਰ ਰਾਤ ਜਿਹੜੀ ਰਿਹਾਇਸ਼ ਉਹਨਾਂ ਨੂੰ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਨਾਲ ਨਾਲ ਉਹਨਾਂ ਨੂੰ ਜਿਹੜੀਆਂ ਵਾ ਸਪੋਰਟਸ ਐਕਟੀਵਿਟੀ ਵੀ ਜਿਹੜੀਆਂ ਕਰਵਾਈ ਜਾ ਰਹੀਆਂ, ਯੋਗਾ ਕਰਵਾਇਆ ਜਾ ਰਿਹਾ ਹੈ।
ਕੁਝ ਕਲਚਰਲ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਅੱਜ ਬੱਚਿਆਂ ਨੂੰ ਅਸੀਂ ਐਕਸਪੋਜ਼ਰ ਵਿਜ਼ਿਟ ਵਾਸਤੇ ਗੋਬਿੰਦਗੜ੍ਹ ਫੋਰਟ ਲੈ ਕੇ ਜਾ ਰਹੇ ਹਾਂ ਸ਼ਾਮ ਨੂੰ। ਤੋ ਇਸ ਤਰ੍ਹਾਂ ਦੇ ਪ੍ਰੋਗਰਾਮ ਨਾਲ ਨਾਲ ਕੀਤੇ ਜਾ ਰਹੇ ਆ ਤਾਂ ਕਿ ਬੱਚੇ ਜਿਹੜੇ ਆ, ਉਹਨਾਂ ਨੂੰ ਜਿੱਥੇ ਅਸੀਂ ਇੱਕ ਕੋਚਿੰਗ ਕਰਵਾਉਣੀ ਆ, ਉੱਥੇ ਨਾਲ ਉਹਨਾਂ ਨੂੰ ਇੱਕ ਅੱਛਾ ਮਾਹੌਲ ਦਿੱਤਾ ਜਾਵੇ ਕਿ ਬੱਚੇ ਜਿਹੜੇ ਆ ਕੰਫਰਟੇਬਲੀ ਇੰਜੋਏ ਵੀ ਕਰਨ ਔਰ ਆਪਣੀ ਜਿਹੜੀ ਆ ਉਹ ਸਟੱਡੀ ਵੀ ਕਰਨ। ਸਭ ਤੋਂ ਵੱਡਾ ਜਿਹੜਾ ਮੇਨ ਆਬਜੈਕਟਿਵ ਸਾਡਾ ਇਹੋ ਹੀ ਕਿ ਜਿਹੜੇ ਸਕੂਲ ਆਫ ਐਮੀਨੈਂਸ ਸੀ, ਕਿ ਜਿਹੜਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਬੱਚਿਆਂ ਨੂੰ ਇਹ ਜਿਹੜੀਆਂ ਇੰਸਟੀਚਿਊਟ ਨੇ ਅੱਗੇ IIT ਔਰ ਮੈਡੀਕਲ ਇੰਸਟੀਚਿਊਟ, ਉਹਦੇ ਵਿੱਚ ਇਹ ਸਾਰੇ ਸਾਡੇ ਬੱਚੇ ਜਿਹੜੇ ਆ ਉਹ ਦਾਖਲਾ ਲੈਣ ਔਰ ਉਹਦੇ ਵਿੱਚ ਜਿਹੜੇ ਆ ਉਹ ਆਪਣੀ ਹਾਇਰ ਐਜੂਕੇਸ਼ਨ ਵਾਸਤੇ ਅੱਗੇ ਜਾਣ। ਤਾਂ ਉਸ ਦਾ ਇਹ ਇੱਕ ਸ਼ੁਰੂਆਤ ਕੀਤੀ ਜਾ ਰਹੀ ਆ ਔਰ ਮੈਨੂੰ ਪੂਰੀ ਆਸ ਹੈ ਕਿ ਸਾਡੇ ਬੱਚੇ ਜਿਹੜੇ ਜਿਸ ਡੈਡੀਕੇਸ਼ਨ ਦੇ ਨਾਲ, ਜਿਸ ਮਿਹਨਤ ਦੇ ਨਾਲ ਪੜ੍ਹਾਈ ਕਰ ਰਹੇ ਨੇ, ਉਹ ਜ਼ਰੂਰ ਬੱਚੇ ਜਿਹੜੇ ਆ ਉਹ ਸਕਸੈਸ ਹੋਣਗੇ ਔਰ ਕੋਈ ਵੀ ਇਹੋ ਜਿਹਾ ਵਿਦਿਆਰਥੀ ਜਿਹੜਾ ਵਾ ਇਨਡਿਸਪਲਿਨ ਨਹੀਂ ਕ੍ਰੀਏਟ ਕਰ ਰਿਹਾ, ਬੜੇ ਅੱਛੇ ਮਾਹੌਲ ਦੇ ਵਿੱਚ ਆਪਣੀ ਜਿਹੜੀ ਆ ਉਹ ਕੋਚਿੰਗ ਲੈ ਕੇ ਆ।
ਐਜੂਕੇਸ਼ਨ ਮਿਨਿਸਟਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ?
ਸਾਡਾ ਇਹ ਉਪਰਾਲਾ ਮਾਨਯੋਗ ਸਾਡੇ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਔਰ ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਉਹਨਾਂ ਦੇ ਉਪਰਾਲਿਆਂ ਸਦਕਾ ਹੀ ਇਸ ਤਰ੍ਹਾਂ ਦਾ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਜਾਏ। ਇਹ ਉਹਨਾਂ ਦਾ ਵਿਜ਼ਨ ਸੀ ਕਿ ਅਸੀਂ ਇਸ ਤਰੀਕੇ ਦੇ ਨਾਲ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਇੱਕ ਮਾਹੌਲ ਸਿਰਜੀਏ ਕਿ ਸਾਡੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਅੱਗੇ ਵਧਣ ਔਰ ਅਸੀਂ ਉਹਨਾਂ ਬੱਚਿਆਂ ਨੂੰ ਇਸ ਲੈਵਲ ਦੀਆਂ ਸੰਸਥਾਵਾਂ ਦੇ ਵਿੱਚ ਅੱਗੇ ਲੈ ਕੇ ਜਾ ਸਕੀਏ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਮਾਨਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ, ਉਹਨਾਂ ਦਾ ਸੁਪਨਾ ਵਾ, ਜਿਹੜਾ ਕਿ ਅਸੀਂ ਦੇਖ ਰਹੇ ਹਾਂ ਕਿ ਇਹ ਸਾਕਾਰ ਹੁੰਦਾ ਜਾ ਰਿਹਾ ਹੈ। ਔਰ ਮੈਂ ਆਪਣੀ ਸਰਵਿਸ ਲਾਈਫ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਵਾ ਕਿ ਇਹ ਪਹਿਲਾਂ ਇਸ ਤਰ੍ਹਾਂ ਦਾ ਜਿਹੜਾ ਉਹ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਵੈਸੇ ਤੇ ਹਰ ਸਾਲ ਜਿਹੜੇ ਆ ਉਹ ਸਾਡੇ ਸਕੂਲਾਂ ਦੇ ਵਿੱਚ ਇੱਕ ਆਮ ਜਿਹੜੇ ਵਿੰਟਰ ਕੈਂਪ ਜਾਂ ਜਿਹੜੇ ਸਮਰ ਕੈਂਪ ਲੱਗਦੇ ਨੇ, ਲੇਕਿਨ ਜਿਹੜੀ ਫ੍ਰੀ ਕੋਚਿੰਗ ਵਾਲਾ ਜਿਹੜਾ ਕੈਂਪ ਆ, ਸਾਰੇ ਬੱਚਿਆਂ ਨੂੰ ਇਕੱਠਿਆਂ ਕਰਕੇ ਇਹ ਇੱਕ ਪਹਿਲੀ ਵਾਰੀ ਉਪਰਾਲਾ ਹੈ ਜਿਹੜਾ ਕਿ ਸਾਡੇ ਮਾਨਯੋਗ ਸਿੱਖਿਆ ਮੰਤਰੀ ਦੇ ਯਤਨਾਂ ਸਦਕਾ ਹੀ ਇਹ ਸਿਰੇ ਚੜ੍ਹਿਆ ਹੈ।
ਕੋਚਿੰਗ ਤੋਂ ਬਾਅਦ ਬੱਚਿਆਂ ਨੂੰ ਕੋਈ ਨੌਕਰੀ ਬਾਰੇ ਦੱਸਿਆ ਜਾ ਰਿਹਾ ਕਿ ਤੁਸੀਂ ਇੱਥੇ ਅਪਲਾਈ ਕਰ ਸਕਦੇ ਹੋ? ਕਿਉਂਕਿ ਅਕਸਰ ਦੇਖਿਆ ਜਾਂਦਾ ਹੈ, ਕੋਚਿੰਗ ਤੋਂ ਬਾਅਦ ਬੱਚੇ ਨੂੰ ਕੋਈ ਰਸਤਾ ਨਹੀਂ ਲੱਭਦਾ ਕਿ ਕਿਸ ਤਰਫ ਜਾਣਾ।
ਬੱਚਿਆਂ ਨੂੰ ਨਾਲ ਨਾਲ ਅਸੀਂ ਪ੍ਰੋਪਰ ਗਾਈਡ ਕਰ ਰਹੇ ਹਾਂ। ਜਿੱਥੇ ਕੋਚਿੰਗ ਦਿੱਤੀ ਜਾ ਰਹੀ ਹੈ, ਉੱਥੇ ਨਾਲ ਉਹਨਾਂ ਨੂੰ ਗਾਈਡ ਕੀਤਾ ਜਾ ਰਿਹਾ ਵਾ ਕਿ ਤੁਸੀਂ ਇਹ, ਕਿਉਂਕਿ ਬੱਚੇ 11ਵੀਂ ਕਲਾਸ ਦੇ ਨੇ, ਇਹਨਾਂ ਨੇ ਜਦੋਂ ਆਪਣੀ 12ਵੀਂ ਪਾਸ ਕਰਕੇ ਜਾਣੀ ਹੈ ਔਰ ਉਸ ਟਾਈਮ ਉਹਨਾਂ ਨੇ ਕਿਵੇਂ ਅਪਲਾਈ ਕਰਨਾ ਵਾ, ਉਹਦੀ ਵੀ ਪੂਰੀ ਨਾਲ ਨਾਲ ਜਿਹੜੀ ਬੱਚਿਆਂ ਨੂੰ ਇੱਥੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇੱਕ ਪੂਰਾ ਮਾਹੌਲ ਸਿਰਜਿਆ ਜਾ ਰਿਹਾ ਹੈ ਕਿ ਉਹ ਆਪਣੇ ਅੱਗੇ ਜਿਹੜੇ ਬੱਚੇ ਉਹੋ ਹੀ ਇੱਥੇ ਆਏ ਆ ਜਿਹੜੇ ਕਿ ਇਹਨਾਂ ਲਾਈਨ ਦੇ ਵਿੱਚ ਇਹਨਾਂ ਐਗਜ਼ਾਮ ਨੂੰ ਕਰੈਕ ਕਰਨਾ ਚਾਹੁੰਦੇ ਨੇ। ਅਸੀਂ ਬੱਚਿਆਂ ਤੇ ਕੋਈ ਦਬਾਅ ਨਹੀਂ ਸੀ ਪਾਇਆ ਕੇ ਲਿਆਂਦਾ ਕਿ ਤੁਸੀਂ ਆਣ ਕੇ ਇੱਥੇ ਜ਼ਬਰਦਸਤੀ ਕੋਚਿੰਗ ਲਓ। ਇਹ ਉਹੋ ਹੀ ਬੱਚੇ ਨੇ ਜਿਨ੍ਹਾਂ ਦਾ ਖੁਦ ਦਾ ਆਪਣਾ ਇੰਟਰਸਟ ਆ ਕਿ ਅਸੀਂ ਮੈਡੀਕਲ ਫੀਲਡ 'ਚ ਜਾਣਾ ਚਾਹੁੰਦੇ ਆ, ਅਸੀਂ ਜਿਹੜੀ ਇੰਜੀਨੀਅਰਿੰਗ ਫੀਲਡ ਵਿੱਚ ਜਾਣਾ ਚਾਹੁੰਦੇ ਆ। ਔਰ ਇਹ ਬੱਚੇ ਮਤਲਬ ਆਪ ਖੁਦ ਇੰਟਰਸਟ ਲੈ ਰਹੇ ਆ ਔਰ ਬੜੀ ਮਿਹਨਤ ਨਾਲ ਜਿਹੜੀ ਆ ਉਹ ਆਪਣੀ ਤਿਆਰੀ ਕਰ ਰਹੇ ਆ। ਔਰ ਸਾਨੂੰ ਪੂਰੀ ਆਸ ਹੈ ਕਿ ਜੇ ਸਾਡੇ ਕੋਲ 600 ਬੱਚਾ ਔਰ 600 ਦਾ 600 ਹੀ ਬੱਚਾ ਜਿਹੜਾ ਵਾ ਇਹ ਐਗਜ਼ਾਮ ਕਰੈਕ ਕਰੇਗਾ।
ਅਸੀਂ ਨੀਟ ਦੇ ਸਟੂਡੈਂਟਸ ਹਾਂ। ਅਸੀਂ ਨੀਟ ਦੇ ਸਟੂਡੈਂਟਸ ਹਾਂ। ਸਾਨੂੰ ਬਾਇਓਲੋਜੀ, ਫਿਜ਼ਿਕਸ ਤੇ ਕੈਮਿਸਟਰੀ ਪੜ੍ਹਾਈ ਜਾਂਦੀ ਹੈ ਤੇ
ਕਿਸ ਤਰ੍ਹਾਂ ਦੇ ਟੀਚਰ ਲੱਗੇ?
ਟੀਚਰਸ ਬਹੁਤ ਵਧੀਆ ਹੈ। ਟੀਚਰਸ ਜਿਵੇਂ ਕਿ ਸਾਨੂੰ ਕੋਚਿੰਗ ਸੈਂਟਰ 'ਚ ਟੀਚਰਸ ਮਿਲਦੇ ਆ ਨਾ, ਉਹੀ ਸੇਮ ਟੀਚਰਸ ਹੈ। ਬਹੁਤ ਵਧੀਆ ਪੜ੍ਹਾਉਂਦੇ ਆ, ਹਰ ਇੱਕ ਸਬਜੈਕਟ ਨੂੰ ਚੰਗੀ ਤਰ੍ਹਾਂ ਡਿਟੇਲ 'ਚ ਐਕਸਪਲੇਨ ਕਰਦੇ ਆ ਤੇ ਉਹ ਸਾਡੇ ਡਾਊਟਸ ਵੀ ਪੂਰੀ ਤਰ੍ਹਾਂ ਕਲੀਅਰ ਕਰਦੇ ਆ। ਸਾਨੂੰ ਕੋਈ ਕੁਐਰੀ ਨਹੀਂ ਰਹਿੰਦੀ ਤੇ ਉਹ ਬਹੁਤ ਚੰਗੀ ਤਰ੍ਹਾਂ ਪੜ੍ਹਾਉਂਦੇ ਆ ਸਰ।
ਵਧੀਆ ਲੱਗਾ ਟੀਚਰ ਨਾਲ ਮਿਲ ਕੇ?
ਹਾਂਜੀ, ਬਹੁਤ ਵਧੀਆ ਲੱਗਾ ਸਰ।
ਕਿਵੇਂ ਦਾ ਲੱਗਿਆ, ਜਿਸ ਤਰ੍ਹਾਂ ਹੋਰ ਵੀ ਸਰਕਾਰਾਂ ਸੀ, ਉਹਨਾਂ ਮਾਨ ਸਰਕਾਰ ਦਾ ਉਪਰਾਲਾ ਕਿਸ ਤਰ੍ਹਾਂ ਤੁਹਾਨੂੰ ਲੱਗਿਆ?
ਸਰ, ਬਹੁਤ ਵਧੀਆ ਹੈ ਕਿਉਂਕਿ ਇਸ ਤੋਂ ਪਹਿਲੇ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਸਾਨੂੰ ਇਹੋ ਜਿਹੀ ਫੈਸਿਲਿਟੀ ਨਹੀਂ ਦਿੱਤੀ ਜਿਹੜੀ ਕਿ ਇਸ ਸਰਕਾਰ ਨੇ ਸਾਨੂੰ ਦਿੱਤੀ ਹੈ। ਤੇ ਇਸ ਤੋਂ ਬਾਅਦ ਜਿਹੜੀ ਇਹ ਫ੍ਰੀ ਕੋਚਿੰਗ ਸਾਨੂੰ ਦਿਖਾਈ ਜਾ ਦੇ ਦਿੰਦੇ ਆ ਸਰਕਾਰ, ਉਹ ਮੈਨੂੰ ਨਹੀਂ ਲੱਗਦਾ ਕੋਈ ਵੀ ਪ੍ਰਾਈਵੇਟ ਸਕੂਲ ਆਪਣੇ ਸਕੂਲ ਨੂੰ ਦੇਗਾ। ਤੇ ਮੈਨੂੰ ਇਹ ਬਹੁਤ ਵਧੀਆ ਲੱਗਾ। ਸਾਡੇ ਚੀਫ ਮਿਨਿਸਟਰ ਦਾ ਮੈਂ ਸਪੈਸ਼ਲੀ thanks ਕਰਨਾ ਚਾਹੁੰਦੀ ਹਾਂ ਕਿਉਂਕਿ ਉਹਨਾਂ ਨੇ ਇੰਨੇ ਬੜੇ ਬੱਚਿਆਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਨੀਟ ਦੀ ਕੋਚਿੰਗ, JEE ਦੀ ਕੋਚਿੰਗ ਦੇ ਲੈਣ ਦਾ ਮੌਕਾ ਦਿੱਤਾ। ਤੇ ਇਸ ਕਰਕੇ thank you very much. ਮੈਂ ਬਹੁਤ
ਅੱਗੇ ਕੁਛ ਇਹਨਾਂ ਨੇ ਦੱਸਿਆ ਕਿ ਕੋਚਿੰਗ ਲੈਣ ਤੋਂ ਬਾਅਦ ਕੋਈ ਕੁਝ ਦਿੱਤਾ ਉਹਨਾਂ ਨੇ ਮੋਟਿਵ ਕੀ ਹੈ?
ਹਾਂਜੀ, ਉਹਨਾਂ ਨੇ ਸਭ ਕੁਝ ਦੱਸਿਆ ਕਿ ਨੀਟ ਜੇ ਮੈਂ ਕਲੀਅਰ ਕਰਾਂਗੀ ਤੇ ਮੇਰੇ ਕਿੰਨੇ ਮਾਰਕਸ ਦੇ ਵਿੱਚ ਮੇਰੇ ਕਿਹੜੇ ਕਿਹੜੇ ਕੋਰਸਿਸ ਓਪਨ ਹੁੰਦੇ ਆ, ਮੈਂ ਕਿਹੜੇ ਕਿਹੜੇ ਕੋਰਸਿਸ ਦੇ ਵਿੱਚ ਐਡਮਿਸ਼ਨ ਲੈ ਸਕਦੀ ਹਾਂ। ਉਸ ਤੋਂ ਬਾਅਦ ਨਾਲੇ ਇੱਕ ਜਿਹੜਾ ਕੁਐਸਚਨ ਸੋਲਵਿੰਗ ਹੁੰਦਾ ਨਾ ਨੀਟ ਦੇ ਵਿੱਚ, ਅਸੀਂ ਕੁਐਸਚਨ ਕਿਵੇਂ ਸੋਲਵ ਕਰਦੇ ਹਾਂ, ਉਹ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਸਾਨੂੰ ਸਿਖਾਇਆ ਕਿ ਇੱਕ ਕੁਐਸਚਨ ਨੂੰ ਪੜ੍ਹ ਕੇ ਉਹਨੂੰ ਚੰਗੀ ਤਰ੍ਹਾਂ ਸੋਲਵ ਕਿਵੇਂ ਕਰੀਦਾ, ਨੈਗੇਟਿਵ ਮਾਰਕਿੰਗ ਤੇ ਪੋਜ਼ਿਟਿਵ ਮਾਰਕਿੰਗ ਸਭ ਕੁਝ ਸਾਨੂੰ ਦੱਸਿਆ ਉਹਨਾਂ ਨੇ, ਡਿਟੇਲ 'ਚ ਦੱਸਿਆ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਸ ਕੈਂਪ ਦਾ ਹਿੱਸਾ ਬਣੀ।
ਕਿਹੜੇ ਕਿਹੜੇ ਪ੍ਰਾਈਵੇਟ ਇੰਸਟੀਚਿਊਟ ਤੋਂ ਆਏ ਟੀਚਰ ਆਏ ਨੇ?
ਫਿਜ਼ਿਕਸ ਵਾਲਾ ਤੇ ਸਰ ਹੋਰ ਬਹੁਤ ਆਏ, ਬਟ ਸਾਨੂੰ ਸਿਰਫ ਪਤਾ ਨਹੀਂ ਸਰ, ਸਾਨੂੰ ਸਿਰਫ ਫਿਜ਼ਿਕਸ ਵਾਲੇ ਦੇ ਟੀਚਰਸ ਲੱਗੇ ਆ।